ਤੁਸੀਂ ਦੇਖ ਰਹੇ ਹੋ Dainik Savera ਟੀਵੀ। ਇਸ ਟਾਈਮ ਅਸੀਂ ਖੜ੍ਹੇ ਹਾਂ ਸੈਕਟਰ 68 Mohali ਦੇ ਵਿੱਚ, ਜਿੱਥੇ ਇੱਕ Basement ਕੰਪਨੀ ਦੀ ਪੱਟੀ ਜਾ ਰਹੀ ਹੈ। ਇੰਪੀਰੀਓ Mohali ਦੇ ਨਾਮ ਤੇ ਜਿਹੜਾ ਇੱਕ ਮਾਲ ਬਣ ਰਿਹਾ ਬਕਾਇਦਾ, ਇੱਥੇ ਜਿਹੜੇ ਦੁਕਾਨਾਂ ਬਣਨਗੀਆਂ, ਮਤਲਬ ਸ਼ਾਪਿੰਗ ਮਾਲ ਬਣੂਗਾ, ਉਹਦੀ Basement ਜਿਹੜੀ ਪੱਟੀ ਜਾ ਰਹੀ ਸੀ, ਤੁਹਾਨੂੰ ਤਸਵੀਰਾਂ ਵੀ ਦਿਖਾਵਾਂਗੇ। Basement ਜਦੋਂ ਪੱਟੀ ਜਾ ਰਹੀ, ਇੱਕੋ ਦਮ ਜਿਹੜਾ ਢਿੱਕ ਗਿਰ ਗਿਆ, ਜਿਹੜੀ ਰੋਡ ਸੀ ਉਹ ਧੱਸ ਗਈ। ਤੇ ਬਕਾਇਦਾ ਤੁਸੀਂ ਪੋਲ ਦੇਖੋ, ਪਹਿਲਾਂ ਤਾਂ ਬਿਜਲੀ ਦਾ ਪੋਲ ਕਿੱਦਾਂ ਧੱਸ ਗਿਆ, ਧੱਸ ਕੇ ਬਿਲਕੁਲ ਅੰਦਰ ਚਲਾ ਗਿਆ। ਇੱਕ ਇੱਥੇ ਗੱਡੀ ਵੀ ਖੜੀ ਹੋਈ ਸੀਗੀ, ਉਹ ਵੀ ਜਿਹੜੀ ਅੰਦਰ ਚਲੀ ਗਈ। ਹੁਣ ਤਾਂ ਕ੍ਰੇਨ ਲਿਆ ਕੇ ਗੱਡੀ ਵਾਪਸ ਕੱਢ ਲਈ ਹੈ। ਤਸਵੀਰਾਂ ਦੇ ਵਿੱਚ ਸਾਫ਼ ਦੇਖੋ ਕਿੱਦਾਂ ਉਹ Basement ਪੱਟੀ ਜਾ ਰਹੀ ਹੈ। ਤਕਰੀਬਨ 40 ਤੋਂ 45 ਫੁੱਟ ਜਿਹੜੀ ਡੂੰਘੀ ਜਿਹੜੀ Basement ਪੱਟੀ ਗਈ ਹੈ। ਪੱਟਣ ਤੇ ਜੋ ਪੱਟ ਰਹੇ ਸੀ ਤਾਂ ਬਿਲਕੁਲ ਜਿਹੜੀਆਂ ਸੀਮੈਂਟ ਦੇ ਜਾਂ ਜਿਹੜੀਆਂ ਬੋਰੀਆਂ ਨੇ ਰੇਤੇ ਦੀਆਂ, ਉਹ ਨਾਲ ਲਗਾਉਣੀਆਂ ਹੁੰਦੀਆਂ, ਲੇਕਿਨ ਕਿਤੇ ਵੀ ਨਾਲ ਨਹੀਂ ਲੱਗੀਆਂ। ਜਿਹੜੇ ਰੋਡ ਤੋਂ 10 ਫੁੱਟ ਦੀ ਅੱਗੇ ਜਿਹੜਾ ਸ਼ੁਰੂ ਹੋ ਗਿਆ ਮਾਲ, ਉਸ ਤੋਂ ਬਾਅਦ ਜਿਹੜੀ Basement ਦੇ ਜਾਂ ਨਾਲ ਸਿਰਫ ਇਹਨਾਂ ਨੇ ਗਾਟਰ ਜ਼ਰੂਰ ਵੱਡੇ ਵੱਡੇ ਲਾਏ ਹੋਏ ਨੇ, ਲੇਕਿਨ ਇਸ ਤੋਂ ਬਾਵਜੂਦ ਜਿਹੜਾ ਵੱਡਾ ਹਾਦਸਾ ਹੋ ਗਿਆ। ਦੱਸ ਦਈਏ ਕਿ ਹਾਦਸੇ ਦੇ ਵਿੱਚ ਗਨੀਮਤ ਇਹ ਰਹੀ ਵੀ ਕਿਸੇ ਦੀ ਕੋਈ ਜਾਨ ਨਹੀਂ, ਜਾਨੀ ਨੁਕਸਾਨ ਨਹੀਂ ਹੋਇਆ, ਮਾਲੀ ਨੁਕਸਾਨ ਜ਼ਰੂਰ ਹੋਇਆ। ਹੁਣ ਜਿਹੜੇ ਨੇੜੇ ਦੇ ਕੋਠੀਆਂ ਵਾਲੇ ਘਰਾਂ ਵਾਲੇ, ਇਹਨਾਂ ਨੂੰ ਡਰ ਬੈਠਾ ਹੋਇਆ, ਕਿਉਂਕਿ ਜਿਹੜਾ ਰੋਡ ਵੀ ਬਿਲਕੁਲ ਅੱਧੇ ਦੇ ਕਰੀਬ ਜਿਹੜਾ ਰੋਡ ਆ, ਉਹ ਵੀ ਤੁਹਾਨੂੰ ਤਸਵੀਰਾਂ ਦਿਖਾਣੇ ਆ ਕਿ ਕਿਸ ਤਰ੍ਹਾਂ ਰੋਡ ਦੇ ਵਿੱਚ ਵੀ ਜਿਹੜੀ ਤਰੇੜਾਂ ਆ ਗਈ, ਕਦੋਂ ਵੀ ਇਹ ਵੱਡਾ ਹਾਦਸਾ ਹੋ ਸਕਦਾ ਹੈ। ਨੇੜੇ ਹੋਰ ਵੀ ਗੱਡੀਆਂ ਲੱਗੀਆਂ, ਕਦੋਂ ਵੀ ਇਹਦੇ ਨਾਲ ਜਿਹੜੇ ਘਰ ਹੈ ਇਹਨਾਂ ਨੂੰ ਖਦਸ਼ਾ ਜਾਪ ਰਿਹਾ ਕਿ ਹੁਣ ਕਿਤੇ ਨਾ ਕਿਤੇ ਸਾਡਾ ਨੁਕਸਾਨ ਨਾ ਹੋ ਜਾਏ। ਰੋਡ ਬਿਲਕੁਲ ਅੱਧੀ ਰੋਡ ਹੈ ਜਿਹੜੀ ਕਿ ਇਸ ਟਾਈਮ ਧੱਸੀ ਹੋਈ ਹੈ, ਤਰੇੜਾਂ ਸ਼ੁਰੂ ਹੋ ਗਈਆਂ ਇਹਦੇ ਅੰਦਰ ਤੇ ਕਦੋਂ ਵੀ ਵੱਡਾ ਹਾਦਸਾ ਹੋ ਸਕਦਾ। ਲੇਕਿਨ ਹੈਰਾਨੀ ਦੀ ਗੱਲ ਤਾਂ ਇਹ ਆ ਵੀ ਮੌਜੂਦਾ ਇੱਥੋਂ ਜਿਹੜੇ MC ਆ, ਉਹਨਾਂ ਨੇ 3 ਦਿਨ ਪਹਿਲਾਂ ਹੀ ਇਹਨਾਂ ਦੀਆਂ ਫੋਟੋਆਂ ਜਾਰੀ ਕਰਕੇ ਇਹਨਾਂ ਨੂੰ ਜਾਗਰੂਕ ਕੀਤਾ ਗਿਆ ਸੀਗਾ ਵੀ ਇਹ ਜਿਹੜਾ ਨੁਕਸਾਨ ਕਦੇ ਵੀ ਵੱਡਾ ਹਾਦਸਾ ਹੋ ਸਕਦਾ।
ਮੇਰੇ ਦਫ਼ਤਰ।
ਲੇਕਿਨ ਕੰਪਨੀ ਦੇ ਜਿਹੜੇ ਕਰਿੰਦੇ ਨੇ, ਕੰਪਨੀ ਦੇ ਜਿਹੜੇ ਇੱਥੇ ਕੰਮ ਕਰਨ ਵਾਲੇ ਨੇ, ਉਹਨਾਂ ਦੇ ਕੰਨਾਂ 'ਤੇ ਜੂੰ ਨਹੀਂ ਸਰਕੀ। ਸਾਡੇ ਨਾਲ ਇਹਨਾਂ MC ਦਾ ਉਹਨਾਂ ਦੇ ਘਰ ਵਾਲੇ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਕੀ ਨਾਮ ਤੁਹਾਡਾ?
ਕੁਲਵਿੰਦਰ ਸਿੰਘ।
ਕੁਲਵਿੰਦਰ ਸਿੰਘ, ਕੀ ਹੋਇਆ ਸੀਗਾ? ਤੁਸੀਂ 3 ਦਿਨ ਪਤਾ ਚੱਲਿਆ ਸੀ, ਇਹਨਾਂ ਨੂੰ ਫੋਟੋ ਵੀ ਦੇ, ਇਹਨਾਂ ਦੇ ਕੰਨਾਂ 'ਚ ਵੀ ਗੱਲ, ਪਰ ਇਹਨਾਂ ਦੇ ਕੰਨਾਂ 'ਤੇ ਜੂੰ ਨਹੀਂ ਸਰਕੀ।
ਭਾਜੀ, ਅਸੀਂ ਇਹਨਾਂ ਨੂੰ WhatsApp photo ਕਰਦੀ ਸੀ, ਪਰ ਇਹਨਾਂ ਨੇ ਕੁਛ ਨਹੀਂ ਕਰਿਆ। ਅੱਜ ਵੀ ਭੱਜ ਗਏ ਸੀ ਉੱਥੇ ਨਾ, ਮਿੰਨਤਾਂ ਤਰਲੇ ਕਰਕੇ ਲਿਆ ਵੀ ਉਹ ਨਾਲ ਤਾਂ ਖੜੋ, ਲੋਕਾਂ ਨੂੰ ਦਿਲਾਸਾ ਦਾ ਹੋਇਆ ਵੀ ਕੰਪਨੀ ਖੜੀ ਹੈ ਨਾਲ। ਇਹ ਮੁਨਸੀ ਫਿਰ ਆਏ ਸੀ।
ਤੇ ਵੱਡਾ ਇੰਨਾ ਹਾਦਸਾ ਹੋ ਗਿਆ, ਉਦੋਂ ਮੁੜ ਕੇ ਦੇਖਿਆ ਵੀ ਇਹ ਤਾਂ ਹੁਣ ਵੀ ਜਿਹੜਾ ਕੰਮ ਕੁਮ ਕਰ ਰਹੇ ਕਰੀਮ ਦਾ ਕੋਈ ਵੀ ਇੱਥੇ ਮੌਕੇ ਤੇ ਨਹੀਂ।
ਇਹ ਪਹਿਲਾਂ ਆਏ ਸੀ, ਹੁਣ ਲੰਘ ਕੇ ਡਰੇ ਹੋਏ, ਉਹਨਾਂ ਦੇ ਦਿਲ 'ਚ ਡਰ ਦਾ ਮਾਹੌਲ।
ਮਸ਼ੀਨ ਵਾਲਿਆਂ ਨੂੰ
ਅਸੀਂ ਉਹਨਾਂ ਨੂੰ ਵਾਰ-ਵਾਰ ਸਮਝਾ ਰਹੇ ਵੀ ਤੁਸੀਂ ਪਹਿਲਾਂ ਕਿਉਂ ਨਹੀਂ ਦੇਖਿਆ, ਹੁਣ ਕਿਉਂ ਡਰਦੇ ਹੋ?
ਤੇ ਬਣ ਕੀ ਰਿਹਾ ਹੈ?
ਇਹ ਕੋਈ ਕਮਰਸ਼ੀਅਲ ਬਿਲਡਿੰਗ।
ਇੰਨੀ ਵੱਡੀ ਇਹ Basement ਪੱਟੀ, ਮਤਲਬ 40-45 ਫੁੱਟ ਤਾਂ ਹੋਣੀ ਹੈ, 50 ਫੁੱਟ ਦੀ ਬੇਸ ਤੁਸੀਂ ਕਹਿੰਦੇ Basement ਹੈ।
ਤਕਰੀਬਨ 50 ਫੁੱਟ ਦੀ ਬਣੀ।
ਇਹਨਾਂ ਨੇ ਕੋਈ ਵੀ ਕੁਛ ਜਿਹੜੀਆਂ ਬੋਰੀਆਂ ਮਿੱਟੀ ਦੀਆਂ ਭਰ ਕੇ ਲਾਉਣੀਆਂ ਹੁੰਦੀਆਂ ਤੇ ਅੱਗੋਂ 4 ਮੰਜ਼ਿਲਾ ਬਿਲਡਿੰਗ।
ਇੱਕ ਮੈਂ ਤੁਹਾਨੂੰ ਹੋਰ ਦੱਸਦਾ ਸਾਹਿਬ ਜੀ, 3 ਮਹੀਨੇ ਪਹਿਲਾਂ ਇੱਥੇ ਤੁਸੀਂ ਅਜੇ ਵੀ SBI ਦੇ ਕੋਲ ਇਹਨਾਂ ਦੀ ਸੇਮ ਇਸੀ ਤਰ੍ਹਾਂ ਧੱਸੀ ਸੀ। ਅਜੇ 3 ਮਹੀਨੇ ਹੋਏ, ਅਜੇ ਵੀ ਉਹ ਤਾਂ ਦਾਗ ਹੈ ਜੀ, ਕੰਪਲੀਟ ਨਹੀਂ। ਇੱਥੇ ਫਿਰ ਧੱਸ ਗਈ। ਇਹ ਤੇ ਕੋਠੀਆਂ ਦਾ ਵੀ ਨੁਕਸਾਨ ਹੋ ਸਕਦਾ। ਇਹ ਜਾਗਦੇ ਨਹੀਂ ਹੈਗੇ। ਗਮਾਡਾ ਦਾ ਕੋਈ ਮੁਲਾਜ਼ਮ ਹੀ ਨਹੀਂ ਆਇਆ, ਜੇਈ ਆਇਆ 5 ਮਿੰਟ ਚਲੇ ਗਏ।
ਇੱਥੇ ਮਿਊਨਿਸਪਲ ਕਾਰਪੋਰੇਸ਼ਨ ਤੋਂ ਵਾਰ ਵਾਰ ਜਦੋਂ ਅਸੀਂ ਫੋਨ ਕਰਦੇ ਹਾਂ, ਜਦੇ ਆਉਂਦੇ। ਇਹ ਦੇਖੋ ਬਿਜਲੀ ਵਾਲੇ ਖੜ੍ਹੇ, ਇਹ ਬਿਜਲੀ ਵਾਲੇ ਖੜ੍ਹੇ ਉੱਥੇ। ਇਹਨਾਂ ਦੇ ਬਿਜਲੀ ਵਾਲੀ ਸਪਲਾਈ ਤੋੜ ਕੇ ਉੱਧਰ ਨੂੰ ਚਾਲੂ ਕਰਨ ਲੱਗੇ, ਸਿਰਫ ਇਹ ਟਰਾਂਸਫਾਰਮ ਬੰਦ ਰਹੇ।
ਪਰ ਹੈਰਾਨੀ ਨਹੀਂ ਹੁੰਦੀ, ਗਮਾਡਾ ਦਾ ਦਫ਼ਤਰ ਮੈਨੂੰ ਲੱਗਦਾ ਇੱਥੋਂ 500 ਮੀਟਰ ਦੀ ਦੂਰੀ ਤੇ ਹੋਣਾ, ਇਹ ਅੱਖਾਂ ਬੰਦ ਕਰਕੇ ਸਾਰੇ ਅਫਸਰ ਬੈਠੇ ਹੋਏ, ਮੌਕੇ 'ਤੇ ਵੱਡਾ ਹਾਦਸਾ ਹੁੰਦਾ ਫਿਰ ਭੱਜ ਗਏ।
ਤਕਰੀਬਨ। ਇਹ ਭਾਜੀ 1000 ਕਰੋੜ ਦੀ ਪਰ ਏਕੜ ਵਿਕੀ 68 'ਚ। ਤੁਸੀਂ ਨਿਊਜ਼ ਪੇਪਰ ਵਾਲੇ ਨੇ ਵੀ ਦਿਖਾਇਆ ਸੀ, ਵਾਰ ਵਾਰ ਹਾਈਲਾਈਟ ਹੋਇਆ ਸੀ 1000 ਕਰੋੜ। ਹੁਣ ਫੇਰ ਆਪਸ਼ਨ 100 ਕਰੋੜ ਤੱਕ ਸਿਰਫ ਪੈਸੇ ਪੈਸੇ,
ਮਤਲਬ ਪੈਸੇ ਇਕੱਠੇ ਕਰਨ ਨੂੰ ਹੀ ਆ। ਐਡਾ ਵੱਡਾ ਹਾਦਸਾ, ਜਾਨਾਂ ਚਲੀ, ਇਹਨਾਂ ਨੂੰ ਕੋਈ ਪਰਵਾਹ ਨਹੀਂ।
ਕੋਈ ਪਰਵਾਹ ਨਹੀਂ। ਇਹ ਦੇਖੋ ਜੀ, ਕੋਈ ਹੈ ਨਹੀਂ ਇੱਥੇ। ਇਹ ਟਰਾਂਸਫਾਰਮਰ ਟੇਢਾ ਹੋਇਆ, ਸਭ ਭੱਜ ਗਏ।
ਪਰ ਹੈਰਾਨੀ ਦੀ ਗੱਲ ਹੈ, ਇੰਨੀਆਂ ਜਿਹੜੀਆਂ ਬਿਲਡਿੰਗਾਂ ਬਣਦੀਆਂ,
ਉਹ ਤਾਂ ਏਸੀਆਂ 'ਚ ਬੈਠੇ ਹੈ, ਉੱਥੋਂ ਦੇਖ ਰਹੇ ਹੋਣੇ ਲੈਬ, ਇਹਨਾਂ ਦੇ ਮੁੰਡੇ ਦਿਖਾ ਰਹੇ ਨੇ ਵੀ ਇੱਥੇ ਇਹ ਹੋ ਗਿਆ।
ਮਤਲਬ ਅਫਸਰ ਏਸੀਆਂ 'ਚ ਬੈਠ ਕੇ,
ਗੱਡੀ ਵਾਲਾ। ਇੱਕ ਮੈਂ ਹੋਰ ਤੁਹਾਨੂੰ ਹੱਡ ਵੀ ਦਿਖਾਉਂਦਾ। ਇੱਥੇ ਬਿਲਡਿੰਗ ਇੱਥੇ ਝੁੱਗੀਆਂ ਬਣਾਉਣ ਲੱਗੇ ਸੀ। ਮੈਂ ਈਓ ਗਮਾਡਾ ਨੂੰ ਦਰਖਾਸਤ ਦਿੱਤੀ ਵੀ ਭਾਈ ਇੱਥੇ ਝੁੱਗੀਆਂ ਬਣਾਉਣ ਲੱਗੀ ਇਹਨਾਂ ਨੂੰ ਹਟਾਓ। ਕਹਿੰਦੇ ਵੀ ਇਹਨਾਂ ਦੀ ਤਾਂ ਪਹੁੰਚ ਉੱਪਰ ਤੱਕ ਹੁੰਦੀ ਹੈ, ਕਹਿੰਦੇ ਛੱਡੋ ਤੁਸੀਂ, ਕੁਛ ਨਹੀਂ ਹੋਣਾ। ਇਹਦਾ ਵੱਡੇ ਵੱਡੇ ਇਹ ਪੈਸੇ ਵਾਲੇ ਬੰਦੇ, ਇਹਨਾਂ ਨੂੰ ਕੀ ਨੁਕਸਾਨ, ਆਪ ਆਉਂਦੇ ਨੇ।
ਮਤਲਬ ਇਹਨਾਂ ਨੂੰ ਕੋਈ ਡਰ ਨਹੀਂ ਕਿਸੇ ਜਾਨ ਦਾ ਨੁਕਸਾਨ ਹੋ ਜਾਏ। ਸਾਡੇ ਨਾਲ ਗੱਡੀ ਜਿਹੜੀ ਗਈ ਸੀ, ਨੁਕਸਾਨੀ ਗਈ ਸੀ, ਉਹਨਾਂ ਨਾਲ ਵੀ ਗੱਲਬਾਤ ਕਰਾਣੀ, ਕਿਉਂਕਿ ਗੱਡੀ ਦਾ ਵੀ ਦੇਖੋ ਤੁਸੀਂ ਕਿੰਨਾ ਨੁਕਸਾਨ ਹੋਇਆ। ਜਿਹੜਾ ਬਿਲਡਿੰਗ ਵਾਲੇ ਇਹਨਾਂ ਦੇ ਕੰਨਾਂ ਤੇ ਜੂੰ ਨਹੀਂ ਸਰਕੀ। ਆ ਗੱਡੀ ਜਿਹੜੀ ਵਿੱਚੋਂ ਕੱਢੀ ਗਈ ਹੈ ਬਕਾਇਦਾ ਕ੍ਰੇਨ ਮਿਲਾ ਕੇ, ਉਹਨਾਂ ਨਾਲ ਵੀ ਅਸੀਂ ਗੱਲਬਾਤ ਜ਼ਰੂਰ ਕਰਾਣੀ ਹੈ ਕਿ ਗੱਡੀ ਤੁਹਾਡੀ ਖੜੀ ਹੋਈ ਸੀ, ਇੰਨਾ ਨੁਕਸਾਨ ਹੋ ਗਿਆ, ਇਹਨਾਂ ਨੂੰ ਕੋਈ ਨਹੀਂ ਅਸਰ।
उनको कोई असर नहीं है जी। ये ऐसी बस गाड़ी यहाँ खड़ी थी, बस अभी थोड़ी देर बाद भाई का फोन आया कि नीचे गिर गई है।
एक मिनट, बाहर आ जाओ, बाहर आके बात करते हैं।
नहीं, बाहर नहीं, अभी जा रहा हूँ मैं अभी ना।
अच्छा, जा रहे हो तो कंपनी वालों मिले आपको कोई?
हाँ जी, हाँ जी, ऑफिस जा रहा हूँ। हाँ, कंपनी वाले मिले हैं पर अभी भाग गए सारे, इधर है नहीं कोई भी ना।
है नहीं कोई। तो आपकी गाड़ी का तो इतना नुकसान हो गया इनकी गलती के कारण।
हाँ, हुआ तो है नुकसान, देखते हैं अभी, करते हैं बात, क्या बोलते हैं।
अच्छा, अभी कोई इनका कोई नहीं आया?
नहीं, अभी कुछ नहीं।
तो बाई चांस कुदरती आप गाड़ी लगा रहे होते, एकदम घर जाते तो जानी नुकसान भी हो सकता
अगर ये गाड़ी में ही बैठे होते, बंदा 10 मिनट बैठ भी जाता है इसी
हाँ, वो तो है।
है।
चला के।
वही है, अब गाड़ियाँ और भी खड़ी हुई है, बंदा बैठ जाता है,
हाँ, वही ना।
हाँ, 10 बिल्कुल हो सकता है।
गर्मी है तो बड़ा हादसा भी हो सकता है।
कई बार यहाँ पे गाड़ी लगा के कोई बेचारा किसी के घर आया है, कोई ड्राइवर आया है, कोई गाड़ी कैब करके आया, कोई ड्राइवर आया साथ में, वो गाड़ी यहाँ 10 मिनट लगा के बंदा कहता मैं चल यहाँ रुक जाता हूँ, नहीं जाता बंदा घर में, है ना?
देखना देखना भाजी,
तो वो अगर बैठा हुआ है गाड़ी में तो वो भी जाएगा ही साथ में, गाड़ी में साथ बंदा भी चला जाता फिर तो। कमर्शियल यहाँ पे सिर्फ कमर्शियल का बोलबाला कर दिया Mohali में,
चलो, इनको लगा काम है पैसे इकट्ठे करना है।
सिर्फ पैसे इकट्ठे करना। यहाँ पे एक आदमी अगर घर छोड़ के, बाहर छोड़ के ना, छोटे शहर से बड़े शहर में आ जाता है, है ना, तो यहाँ पे वो 50-60 लाख रुपए में दो कमरे का घर नहीं बना पा रहा आज की डेट में। क्यों? सिर्फ इतना रेट इन्होंने हाई कर दिया। 50-50 साल लोग यहाँ मजदूरी करके अपने घर वहाँ वहाँ चले जाते हैं, वहाँ गाँव में वापस चले जाते हैं जहाँ से वो आए हो।
हमने भी कहा 100 करोड़ में ये भी साइड लिखी है।
हाँ, 100 करोड़ में ये Mohali की है अपना फोर्टिस हॉस्पिटल के साथ जो सा एरिया था, है 7 किले के पता नहीं 7 एकड़ जगह थी, वो 500 कुछ करोड़ की बिकी है वो।
तो हमने सोचा ये कोठियाँ वाले ये भी दुखी हो रखे हैं क्योंकि बिल्डिंगें बन गया, लड़के लड़कियाँ आएंगे, रात को हल्ला होगा, ये सारे बेचने को।
यहाँ पे आएंगे, सारा स्टाफ रहेगा, कोई पीछे खड़ा है, कोई सिगरेट पी रहा है, कोई कुछ कर रहा है, कोई कुछ कर रहा है, कोई गाड़ियों के हॉर्न बजा रहे हैं, कोई किसी को लेने आया, कोई कुछ को छोड़ने आया। इतना यहाँ पे वो सारा सिस्टम इन्होंने हिला के रख दिया। मेन तो यह इतना कमर्शियल करना क्या है, एयरपोर्ट रोड पे जाओ तुम देखो पूरे इतने शोरूम बनाए हैं, 50-50 लाख के शोरूम है, 20-20 हज़ार रुपये बाद में किराया भी नहीं मिलता जिनके शोरूम है। रेजिडेंशियल होगा तो शोरूम में काम होगा, अगर रेजिडेंशियल नहीं होगा तो खाली शोरूम को करोगे क्या?
ਬਿਲਕੁਲ, ਸਾਡਾ ਸਿਕਿਉਰਿਟੀ ਗਾਰਡ ਵੀ, ਇਹਨਾਂ ਨੂੰ ਪੁੱਛਦੇ ਹਾਂ ਕਿ ਕਿਸ ਚੀਜ਼ ਦੀ ਬਿਲਡਿੰਗ ਬਣ ਰਹੀ ਹੈ।
ਇਹ ਪੂਰੇ ਮੋਲ ਬਣ ਰਿਹਾ ਜੀ।
ਇੰਪੀਰੀਅਲ Mohali.
ਹਾਂਜੀ, ਮੋਲ ਬਣ ਰਿਹਾ।
मॉल बन रहा है। तो कितने मंजिल बनना है?
ਇਹ ਨਹੀਂ ਪਤਾ।
ये नहीं पता। तो हुआ कैसे हादसा ये?
ਇਹ ਉੱਧਰ ਖੁਦਾਈ ਹੋਈ ਸੀ, ਉਹਦੇ ਕਰਕੇ ਥੋੜ੍ਹੀ ਥੋੜ੍ਹੀ ਖਿਸਕਦੀ ਗਈ ਜੀ।
कोई अंदर कोई इंसान कोई काम भी कर रहे थे, मजदूर?
ਨਹੀਂ, ਸੁਬਾਹ ਨਹੀਂ ਕਰਦੇ ਇੱਥੇ ਕੋਈ ਵੀ।
ऐसे कोई नहीं कर रहे थे, मतलब कोई जानी नुकसान नहीं हुआ?
ਹਾਂ, ਸੁਬਾਹ। ਹਾਂ, ਜਾਨੀ ਨੁਕਸਾਨ ਨਹੀਂ ਹੋਇਆ।
गाड़ियाँ वगैरह गिरी है, पोल गिर गया?
ਹਾਂ ਹਾਂ, ਸਵੇਰੇ ਦੱਸਣਾ ਗੱਡੀ ਖੜ੍ਹੀ ਸੀਗੀ, ਜਿਸਲੇ ਮੈਂ ਆਇਆ ਗੱਡੀ ਖੜ੍ਹੀ ਸੀਗੀ, ਥੋੜ੍ਹੀ ਥੋੜ੍ਹੀ ਤੇੜ ਆਈ ਹੋਈ ਸੀ।